ਆਪਾਂ ਨਵੇਂ Blog ਦੀ ਸ਼ੁਰੂਆਤ, ਨਵਾਂ Blog. ਹੁਣ ਆਪਾਂ ਡੇਲੀ Blog ਪਾਇਆ ਕਰਾਂਗੇ। ਪਹਿਲਾਂ ਥੋੜ੍ਹਾ ਜਿਹਾ ਡੇਲੀ ਆਪਣਾ ਰੂਟੀਨ Blog ਵਾਲਾ ਥੋੜ੍ਹਾ ਜਿਹਾ ਕੰਮ ਬਿਜੀ ਹੋਣ ਦਾ ਕਰਕੇ ਮਿਸ ਹੋ ਗਿਆ ਸੀ, ਪਰ ਹੁਣ ਆਪਾਂ ਪ੍ਰੋਪਰ ਜਿਹੜਾ ਕਿ ਡੇਲੀ Blog ਪਾਇਆ ਕਰਾਂਗੇ। ਜਿਹੜਾ ਅੱਜ ਦਾ Blog ਰਹੂਗਾ, ਜਿਵੇਂ ਕਿ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਨਰਮੇ ਦਾ ਜਿਹੜਾ ਕੰਮ ਆ ਉਹ ਸਟਾਰਟ ਹੋ ਗਿਆ। ਪਹਿਲਾਂ ਮੀਂਹ ਦਾ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਨਰਮਾ। ਪਿਛਲੇ ਗੇੜੇ ਤਾਂ ਮਤਲਬ ਆਹ ਟਾਈਮ ਦੇ ਵਿੱਚ ਆਪਾਂ ਨਰਮਾ ਚੁਗਣ ਲੱਗ ਗਏ ਸੀ, ਐਤਕੀ ਥੋੜ੍ਹਾ ਜਿਹਾ ਲੇਟ ਆ ਕੰਮ, ਕਿਉਂਕਿ ਮੀਂਹ ਬਹੁਤ ਜ਼ਿਆਦਾ ਆਈ ਜਾਂਦਾ। ਇਹਦਾ ਕਰਕੇ ਜਿਹੜਾ ਕਿ ਨਰਮੇ ਦੀ ਚੁਗਾਈ ਥੋੜ੍ਹੀ ਜਿਹੀ ਲੇਟ ਹੋ ਗਈ ਅਤੇ ਨਰਮੇ ਦਾ ਵੀ ਨੁਕਸਾਨ ਹੋਇਆ, ਕਿਉਂਕਿ ਜ਼ਿਆਦਾ ਮੀਂਹ ਦਾ ਕਰਕੇ ਜਿਹੜੇ ਟਿੰਡਿਆਂ ਦਾ ਜਿਹੜਾ ਫਟਾ ਸੀ ਉਹ ਘੱਟ ਹੋਇਆ ਅਤੇ ਮਤਲਬ ਕਿ ਟਿੰਡੇ ਜਿਹੜੇ ਕਿ ਪਿਚਕ ਗਏ ਅਤੇ ਉਹਨਾਂ ਦੇ ਜਿਹੜੇ ਕੋਕੜੇ ਬਣ ਗਏ। ਅੱਗੇ ਜਿਹੜੇ ਸੀ ਕੋਕੜੇ ਬਹੁਤ ਘੱਟ ਬਣਦੇ ਸੀ, ਐਤਕੀ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਹੋ ਗਿਆ। ਅਤੇ ਇਹਦਾ ਕਰਕੇ ਹੁਣ ਜਿਹੜਾ ਮੌਸਮ ਆ ਹੁਣ ਇੱਕਦਮ ਸਾਫ਼ ਆ। ਹਜੇ ਮਤਲਬ 15 ਤਰੀਕ ਤੱਕ ਦੱਸਿਆ ਵੀ ਮੌਸਮ ਸਾਫ਼ ਰਹੂਗਾ, ਉਹ ਤੋਂ ਬਾਅਦ ਹਜੇ ਕੋਈ ਕੁਛ ਪਤਾ ਨਹੀਂ ਵੀ ਕਿੰਨਾ ਮੀਂਹ ਆ ਸਕਦਾ, ਕਿੰਨਾ ਨਹੀਂ ਆ ਸਕਦਾ। ਪਰ ਜਿਹੜੇ ਆਪਣਾ ਇੱਕ ਮਗਰ ਘਰ ਦੇ ਮਗਰ ਜਿਹੜਾ ਨਰਮਾ ਸੀ ਉਹ ਆਪਣਾ ਜਿਹੜਾ ਸੀ ਖਰਾਬ ਹੋ ਗਿਆ ਸੀ, ਜਿਹੜਾ ਉਹਦਾ ਪੱਤਾ ਮਰੋੜ ਬਿਮਾਰੀ ਪੈ ਗਈ ਸੀ। ਪਹਿਲਾਂ ਤਾਂ ਆਪਾਂ ਨੂੰ ਸਮਝ ਹੀ ਨਹੀਂ ਲੱਗੀ ਵੀ ਉਹ ਬਿਮਾਰੀ ਕਿਵੇਂ ਲੋਟ ਆਊਗੀ, ਮਤਲਬ ਕਿਹੜੀ ਸਪਰੇਅ ਕਰੀਏ, ਕਿਹੜਾ ਫੰਗੀਸਾਈਡ ਕਰੀਏ। ਬਾਅਦ 'ਚ ਆਪਾਂ ਨੂੰ ਉਹ ਬਿਮਾਰੀ ਦਾ ਪਤਾ ਲੱਗ ਗਿਆ ਸੀ। ਉਹਦੇ ਬਾਰੇ ਵੀ ਤੁਹਾਨੂੰ ਆਪਾਂ ਦੱਸਾਂਗੇ ਵੀ ਕੋਈ ਉਹ ਬਿਮਾਰੀ ਆਪਾਂ ਕਿਵੇਂ ਲੋਟ ਕਰ ਸਕਦੇ ਹਾਂ, ਠੀਕ ਹੈ। ਅਤੇ ਜਿਹੜਾ ਆਪਣਾ ਨਰਮਾ ਸੀ ਉਹਦੇ ਵਿੱਚ ਆਪਾਂ ਨੂੰ ਫੰਗੀਸਾਈਡ ਦਵਾਈ ਕਰੀ ਸੀ ਪਹਿਲਾਂ, ਅਤੇ ਉਹ ਤੋਂ ਬਾਅਦ ਦੋ ਆਪਾਂ ਕਲੀ ਦੀ ਜਿਹਨੂੰ ਚੂਨਾ ਕਹਿੰਦੇ ਆ ਉਹ ਸਪਰੇਅ ਕਰਤੀ ਸੀ ਦੋ। ਅਤੇ ਉਹ ਤੋਂ ਬਾਅਦ ਹੁਣ ਆਪਾਂ ਦੁਬਾਰੇ ਫੇਰ ਜਿਹੜੀ ਕਲੀ ਕੀਤੀ ਹੈ ਅਤੇ ਨਾਲ ਉਹਦੇ ਆਪਾਂ ਜਿਹੜੀ ਕਿ ਮੋਨੋ ਸਪਰੇਅ ਹੁੰਦੀ ਹੈ, ਮਤਲਬ ਜਿਹੜੀ ਕਿ ਪੱਤਿਆਂ ਨੂੰ ਕੱਚਾ ਕਰ ਦੂਗੀ। ਆਪਾਂ ਚੂਨੇ ਦੇ ਨਾਲ ਜਿਹੜੀ ਸਪਰੇਅ ਦੇ ਨਾਲ ਕਲੀ ਦੇ ਨਾਲ ਉਹਦੇ ਵਿੱਚ 100 ਗ੍ਰਾਮ ਢੋਲੀ ਨਾਲ 100 ਗ੍ਰਾਮ ਮਤਲਬ ਢੋਲੀ ਦੀ ਲੈ ਕੇ ਅਤੇ ਨਾਲ ਮਤਲਬ 1 ਲੀਟਰ ਢੋਲੀ ਦਾ ਨਾਲ 15 ਲੀਟਰ ਦੀ ਹੁੰਦੀ ਹੈ ਢੋਲੀ, ਮਤਲਬ 1 ਲੀਟਰ ਆਪਣਾ ਚੂਨੇ ਦਾ ਪਾਣੀ ਅਤੇ 100 ਗ੍ਰਾਮ ਜਿਹੜੀ ਆਪਣੀ ਮੋਨੋ ਪਾ ਕੇ ਤਾਂ ਆਪਾਂ ਸਪਰੇਅ ਦਾ ਛਿੜਕਾਅ ਕਰ ਸਕਦੇ ਹਾਂ, ਤਾਂ ਕਿ ਜਿਹੜੀ ਫਸਲ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਵਧੀਆ ਪੱਤੇ ਹੋ ਗਏ ਉਹਦੇ। ਅਤੇ ਕਰਦੇ ਹਾਂ ਗੱਲਬਾਤ ਤੁਹਾਨੂੰ ਜਾ ਕੇ ਖੇਤ ਦੇ ਵਿੱਚ, ਜੁੜੇ ਰਹੋ ਸਾਡੇ ਵੀਡੀਓ ਦੇ ਨਾਲ।
ਹਾਂਜੀ, ਹੁਣ ਚੱਲਦੇ ਹਾਂ ਆਪਾਂ ਖੇਤ। ਖੇਤ ਜਾ ਕੇ ਆਪਾਂ ਦੇਖਦੇ ਹਾਂ ਵੀ ਜਿਹੜਾ ਆਪਾਂ ਨਰਮੇ ਦੀ ਗੱਲ ਕਰਦੇ ਸੋ ਨਰਮਾ ਤੁਹਾਨੂੰ ਦਿਖਾਉਣੇ ਆ। ਜਿਹੜੀ ਆਪਣੀ ਮੱਕੀ ਆ, ਮੱਕੀ ਐਤਕੀ ਆਪਾਂ ਪਹਿਲੀ ਵਾਰ ਬੀਜੀ ਆ, ਬਹੁਤ ਹੀ ਵਧੀਆ ਉੱਗਰੀ ਆ ਅਤੇ ਬਹੁਤ ਹੀ ਵਧੀਆ ਫਟਾ ਕੀਤਾ ਇਹਨੇ, ਕਿਉਂਕਿ ਮੀਂਹ ਜ਼ਿਆਦਾ ਪੈ ਗਿਆ ਤਾਂ ਕਰਕੇ ਵਧੀਆ ਹੋ ਗਈ, ਪਤਾ ਨਹੀਂ ਕੀ ਕਾਰਨ ਸੀ, ਬਾਕੀ ਠੀਕ ਹੈ। ਅਤੇ ਜਿਹੜੇ ਕਿ ਹੁਣ ਧੁੱਪ ਕੱਢ ਰੱਖੀ ਹੈ, 2-3 ਦਿਨ ਹੋ ਗਏ, ਬਹੁਤ ਹੀ ਵਧੀਆ, ਮਤਲਬ ਕਿ ਦਿਨ ਲਾਈ ਜਾਂਦਾ ਰੱਬ। ਪਹਿਲਾਂ ਤਾਂ ਇਸ ਵੇਲੇ ਨੂੰ ਮੀਂਹ ਆ ਜਾਂਦਾ ਸੀ, ਤੇ ਆਹ ਆਪਾਂ ਨਰਮੇ ਦੀ ਗੱਲ ਕਰਦੇ ਸੀ, ਇਹਦੇ ਆਪਣੇ ਪੱਤਾ ਮਰੋੜ ਬਿਮਾਰੀ ਪੈ ਗਈ ਸੀ ਤੇ ਇਹਨੂੰ ਬਿੱਲੀ ਪੰਜਾ ਤੇ ਮੋਰ ਪੰਜਾ ਅੱਡੋ ਅੱਡ ਨਾਂ ਦੇ ਰੱਖਿਆ। ਤੇ ਜਿਹੜਾ ਤੁਸੀਂ ਨਰਮਾ ਦੇਖ ਸਕਦੇ ਹੋ ਕਿ ਜਿਹੜੇ ਇਹਦੇ ਵਿੱਚ ਜਿਹੜੇ ਪੱਤੇ ਆ ਹੁਣ ਠੀਕ ਹੋ ਗਏ ਤੇ ਅੱਗੇ ਤਾਂ ਜਮਾਂ ਮਰੋੜੇ ਪਏ ਸੀ, ਹੁਣ ਬਹੁਤ ਹੀ ਮੁਲਾਇਮ ਮੁਲਾਇਮ ਹੋ ਗਏ। ਜਿਹੜੇ ਉੱਤੇ ਆ ਫਟਾ ਬਹੁਤ ਵਧੀਆ ਕਰਨ ਲੱਗ ਗਿਆ, ਕਿਉਂਕਿ ਪਹਿਲਾਂ ਆਪਾਂ ਨੂੰ ਕਿਸੇ ਚੀਜ਼ ਬਿਮਾਰੀ ਬਾਰੇ ਪਤਾ ਲੱਗਦਾ, ਫਿਰ ਹੌਲੀ ਹੌਲੀ ਉਹਦਾ ਰਿਜ਼ਲਟ ਬਾਰੇ ਪਤਾ ਲੱਗਦਾ ਵੀ ਕਿਹੜੀ ਦਵਾਈ ਛਿੜਕੀਏ ਕਿਹੜੀ ਨਹੀਂ। ਆਪਾਂ ਇਹਤੇ ਫੰਗੀਸਾਈਡ ਵੀ ਕਰਤਾ ਸੀ। ਉਹ ਤੋਂ ਬਾਅਦ ਆਪਣੇ ਜਿਹੜਾ ਚੂਨੇ ਵਾਲੀ ਆਪਾਂ ਨੂੰ ਕਿਸੇ ਨੇ ਦੱਸਿਆ ਸੀ ਵੀ ਉਹ ਸਪਰੇਅ ਕਰ ਦਿਓ ਦੋ ਵਾਰੀ, ਆਪਾਂ ਉਹ ਕਰਤੇ ਸੀ ਚੂਨਾ ਭਿਉਂ ਕੇ ਕਲੀ, ਤੇ ਤਿੰਨ ਤਿੰਨ ਚਾਰ ਚਾਰ ਦਿਨਾਂ ਬਾਅਦ ਆਪਾਂ ਉਹ ਕਰਤੀ ਸੀ। ਤੇ ਦੁਬਾਰੇ ਫੇਰ ਆਪਾਂ ਕਿਸੇ ਨੇ ਕਹਿ ਤਾ ਸੀ ਵੀ ਕਲੀ ਵਾਲੇ ਪਾਣੀ ਦੇ ਵਿੱਚ ਜਿਹੜੀ ਮੋਨੋ ਆ ਉਹ ਰਲਾ ਕੇ ਤੇ ਤੁਸੀਂ ਕਰੋ। ਤੇ ਉਹ ਕਰਨ ਤੋਂ ਬਾਅਦ ਜਿਹੜਾ ਆਪਾਂ ਤੁਸੀਂ ਨਰਮੇ ਦੀ ਕੰਡੀਸ਼ਨ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਹੋ ਗਈ। ਅੱਗੇ ਜਿਹੜਾ ਕਿ ਜਿਹੜਾ ਤਾਂਹ ਤੋਂ ਫਟਾ ਹੁੰਦਾ ਸੀ ਉਹ ਫਿਰ ਪੱਤਾ ਮਰੋੜ ਬਿਮਾਰੀ ਹੋ ਗਈ ਸੀ। ਬਾਕੀ ਹੁਣ ਤੁਸੀਂ ਦੇਖ ਸਕਦੇ ਹੋ ਜਿਹੜੇ ਪੱਤੇ ਬਹੁਤ ਹੀ ਵਧੀਆ ਸਹੀ ਹੋ ਗਏ। ਤੇ ਕਲੀ ਵਾਲੇ ਪਾਣੀ ਦੇ ਵਿੱਚ ਆਪਾਂ ਜਿਹੜੇ ਕਿ ਮੋਨੋ ਦੀ ਸਪਰੇਅ ਪਾ ਕੇ ਤੇ ਇਹਦਾ ਛਿੜਕਾਅ ਕੀਤਾ ਸੀ, ਦੋ ਦੋ ਸਪਰੇਆਂ ਕਰਤੇ ਸੀ। ਉਹ ਤੋਂ ਬਾਅਦ ਮੀਂਹ ਆਉਣ ਲੱਗ ਗਿਆ ਸੀ ਤੇ ਤੀਜੀ ਸਪਰੇਅ ਆਪਣੇ ਤੋਂ ਹੋਈ ਨਹੀਂ। ਦੋ ਸਪਰੇਆਂ ਨਾਲ ਹੀ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ ਤੇ ਨਰਮਾ ਬਹੁਤ ਹੀ ਸੋਹਣਾ ਹੋ ਗਿਆ। ਥੋੜ੍ਹੇ ਜਿਹਾ ਆਪਾਂ ਆਹ ਚੀਜ਼ ਤੋਂ ਲੇਟ ਹੋ ਗਏ। ਜੇ ਆਪਾਂ ਆਹ ਚੀਜ਼ ਆਪਾਂ ਸਪਰੇਅ ਪਹਿਲਾਂ ਕੀਤੀ ਹੁੰਦੀ ਤੇ ਆ ਜਿਹੜੇ ਬਿਮਾਰੀ ਨੂੰ ਕੰਟਰੋਲ ਕਰਕੇ ਤੇ ਜਿਹੜਾ ਨਰਮੇ ਨੂੰ ਫਲ ਚੱਕ ਲੈਂਦਾ ਹੁਣ ਨੂੰ। ਚੱਲ ਕੋਈ ਨਾ, ਹਜੇ ਵੀ ਟਾਈਮ ਪਿਆ ਨਰਮੇ ਦਾ, ਦੇਖੀ ਜਾਊਗੀ। ਤੇ ਜਿਹੜੇ ਆਪਾਂ ਕੱਲ੍ਹ ਕੋਕੜੇ ਤੋੜੇ ਸੀ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਧੁੱਪੇ ਪਾ ਰੱਖੇ ਆ। ਤੇ ਇਹਦੇ ਵਿੱਚ ਜਿਹੜਾ ਆਪਣੇ ਸਲਾਬ ਜਿਹੀ ਸੀ ਥੋੜ੍ਹਾ ਜਿਹਾ ਇਹਨੂੰ, ਤਾਂ ਕਰਕੇ ਆਪਾਂ ਇਹਨੂੰ ਧੁੱਪੇ ਪਾ ਰੱਖਿਆ, ਵੜੇਵੇਂ ਹਜੇ ਗਿੱਲੇ ਇਹਦੇ 'ਚ ਤੇ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਕੋਕੜਾਂ ਦਾ ਕਰਕੇ ਜਿਹੜਾ ਨਰਮੇ ਦਾ। ਤੇ ਉਹ ਤੋਂ ਬਾਅਦ ਆਪਣਾ ਟਾਈਮ ਹੋ ਗਿਆ ਚਾਹ ਦਾ, 11 ਵਾਲੀ ਚਾਹ ਫੜਾਉਣ ਜਾਂਦੇ ਹਾਂ ਤੇ ਮੰਮੀ ਤੇ ਡੈਡੀ ਹੋਰਾਂ ਨੂੰ ਅੱਜ ਉਹੀ ਲੱਗੇ ਪਏ ਆ। ਨਰਮਾ ਚੁਗਣ ਆਪਾਂ ਨੂੰ ਥੋੜ੍ਹਾ ਜਿਹਾ ਘਰੇ ਕੰਮ ਸੀ ਤਾਂ ਕਰਕੇ। ਤੁਸੀਂ ਦੇਖ ਸਕਦੇ ਹੋ ਕਿ ਆਹ ਕੋਕੜਾਂ ਆਪਾਂ ਤੋੜੀ ਜਾਂਦੇ, ਵਿੱਚ ਹੀ ਆਪਣੇ ਚੁਗੀ ਜਾਂਦੇ, ਦੋਨੇ ਕੰਮ ਹੀ ਕਰੀ ਜਾਂਦੇ। ਅੱਜ ਮੌਸਮ ਸਾਫ਼ ਆ, ਬਹੁਤ ਹੀ ਵਧੀਆ ਦਿਨ ਲੱਗਿਆ ਹੋਇਆ, ਤਾਂ ਕਰਕੇ ਜਿਹੜੀਆਂ ਆਪਣੇ ਕੋਕੜਾਂ ਜਿਹੜੀਆਂ ਉਹ ਫੜ ਲੈਂਦੇ ਹਾਂ, ਕੀ ਪਤਾ ਮੀਂਹ ਦਾ ਫੇਰ ਆ ਜੇ। ਤੇ ਐਂ ਬਾਲਟੀਆਂ ਨਾਲ ਆਪਾਂ ਨੂੰ ਜਿਹੜਾ ਕਿ ਤੋੜਨੇ ਪੈਂਦੇ ਆ, ਵਿੱਚ ਹੀ ਕੱਢ ਲੈਂਦੇ ਹਾਂ ਜਦੋਂ ਟਾਈਮ ਲੱਗਦਾ। ਤੇ ਆਪਾਂ ਫੜਾਉਣ ਆ ਗਏ ਸੀ ਚਾਹ ਮੰਮੀ ਡੈਡੀ ਹੋਰਾਂ ਨੂੰ 11 ਵਾਲੀ। ਤੇ ਉਹ ਤੋਂ ਬਾਅਦ ਆਪਾਂ ਕਰਨ ਲੱਗੇ ਗੱਲਾਂ ਬਾਤਾਂ।
ਕਿੰਨਾ ਆਟਾ ਇਹਦਾ ਪਾਇਆ
ਤੇ ਜਿਹੜਾ ਕਿ ਨਰਮੇ ਦਾ ਜਿਹੜਾ ਕਿ ਬੁਰਾ ਹਾਲ ਹੀ ਆ, ਨਰਮੇ ਦੀ ਕੰਡੀਸ਼ਨ ਡਾਊਨ ਹੀ ਹੈ ਐਤਕੀ।
ਖੰਡ ਦਾ ਪਾਇਆ। ਲਾਲ ਹੀ ਫਿਰ ਆਪਾਂ ਲਿਆਂਦਾ ਯੂਪੀ ਦੇ ਲਾਲ
ਸਾਰਿਆਂ ਨੂੰ ਪਤਾ ਹੈ ਕਿ ਬਹੁਤ ਹੀ ਜ਼ਿਆਦਾ ਮੀਂਹ ਪੈ ਗਿਆ। ਮੀਂਹ ਦਾ ਕਰਕੇ ਜਿਹੜਾ ਕਿ ਫਸਲਾਂ ਨੂੰ ਨੁਕਸਾਨ ਹੋਇਆ, ਜਿਹੜੇ ਪੰਜਾਬ ਦੇ ਵਿੱਚ ਬਾੜਾਂ ਨੇ ਨੁਕਸਾਨ ਕਰਤਾ, ਉਹਨਾਂ ਦੀ ਤਾਂ ਫਸਲਾਂ ਡੁੱਬ ਗਈਆਂ ਸਾਰੀਆਂ।
ਪਾਣੀ ਗਰਮ ਕਰਕੇ ਤੇ ਪਾਣੀ ਜਿਹੜਾ ਰਹੀ ਵਾਲਾ ਪਾਣੀ ਲਾਲ ਵਾਲੀ ਤੋਂ ਵਾਲੀ ਉਹਦੀ
ਤੇ ਉਹਨਾਂ ਦੇ ਪੱਲੇ ਤਾਂ ਕੁਛ ਹੀ ਨਹੀਂ ਪਿਆ ਵਿਚਾਰਿਆਂ ਦੇ। ਬਾਕੀ ਜਿਹੜਾ ਆਪਣੇ ਵੀ ਜਿਹੜਾ ਨਰਮੇ ਵਾਲੀ ਫਸਲ ਹੈ, ਇਹਦਾ ਵੀ ਮਾਰ ਪੈ ਗਈ ਅਤੇ ਗੁਲਾਬੀ ਸੁੰਡੀ ਦਾ ਵੀ ਪ੍ਰਕੋਪ ਜਿਹੜਾ ਕਿ ਹੈਗਾ ਟਿੰਡਿਆਂ ਦੇ ਵਿੱਚ, ਜਿਵੇਂ 4 ਫੁੱਟੀਆਂ ਦੇ ਵਿੱਚ ਇੱਕ ਫੁੱਟੀ ਜਿਹੜੀ ਕਿ ਕਾਣੀ ਹੈ।
ਜੋ ਗੰਨੇ ਦੀ ਸਮੈਲ ਆਊ।
ਅਤੇ ਪਹਿਲਾਂ ਆਪਾਂ ਸਪਰੇਅ ਕੀਤੀ ਸੀ, ਉਦੋਂ ਕੋਈ ਹੈ ਨਹੀਂ ਸੀ, ਕਿਉਂਕਿ ਲਗਾਤਾਰ ਹੀ ਮੀਂਹ ਪਈ ਗਿਆ। ਮੀਂਹ ਦਾ ਕਰਕੇ ਜਿਹੜੀ ਕਿ ਨਮੀ ਆ ਗਈ, ਨਮੀ ਦਾ ਕਰਕੇ ਜਿਹੜੀ ਕਿ ਸੁੰਡੀ ਇਹਦੇ ਵਿੱਚ ਟਿੰਡਿਆਂ ਦੇ ਵਿੱਚ ਵੜ ਜਾਂਦੀ ਹੈ। ਅਤੇ ਉਹ ਤੋਂ ਬਾਅਦ ਆਪਣਾ ਹੋ ਗਿਆ ਭਾਈ ਨੀਰੇ ਚਾਰੇ ਦਾ ਟਾਈਮ, ਅਤੇ ਆਪਾਂ ਟਾਲਣ ਲੱਗ ਗਏ ਗੋਹਾ ਸਾਫ਼ ਸਫਾਈ ਕਰਕੇ ਅਤੇ ਪਸ਼ੂਆਂ ਨੂੰ ਬੰਨ੍ਹਦੇ ਹਾਂ ਹੁਣ ਆਪਣੇ। ਅਤੇ ਕਈਆਂ ਦੇ ਵੀਰ ਭਰਾਵਾਂ ਦੇ ਕੋਈ ਟਾਈਮ ਨਾਲ ਬੰਨ੍ਹ ਦਿੰਦੇ ਆ 1:15, 2 ਵਜੇ, ਅਤੇ ਆਪਾਂ 3, 3:30 ਵਜੇ ਜਿਹੜਾ ਕਿ ਪਸ਼ੂਆਂ ਨੂੰ ਨੀਰਾ ਚਾਰਾ ਪਾਉਂਦੇ ਹਾਂ, ਕਿਉਂਕਿ ਆਪਣੇ ਜਿਹੜੇ ਸ਼ੈੱਡ ਪਾਏ, ਸ਼ੈੱਡ ਦੇ ਕਰਕੇ ਛਾਂ ਹੁੰਦੀ ਹੈ ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ। ਅਤੇ ਕਈਆਂ ਦੀ ਲੇਟ ਵੀ ਬੰਨ੍ਹਦੇ ਆ, ਕੋਈ 4, ਕੋਈ 4:30, 5 ਵੀ ਵੱਜ ਜਾਂਦੇ ਆ ਕੋਈ। ਬਾਕੀ ਹੁਣ ਜਿਹੜੇ ਕਿ ਦਿਨ ਘੱਟ ਰਹੇ ਆ, ਕੋਈ ਟਾਈਮ ਨਾਲ ਹੀ ਬੰਨ੍ਹ ਦਿੰਦਾ, ਅੱਡੋ ਅੱਡ ਹਿਸਾਬ ਆ ਹਰੇਕ ਦਾ। ਅਤੇ ਆਪਾਂ ਜਿਹੜਾ ਕਿ ਕੇਰਾਂ ਤੂੜੀ ਰਲਾਵਾਂਗੇ ਕਿ ਨੀਰਾ ਚਾਰਾ ਹਜੇ ਆਪਾਂ ਵੱਢ ਕੇ ਲੈ ਕੇ ਆਵਾਂਗੇ, ਵੱਢਿਆ ਨਹੀਂ। ਇੱਕ ਵਾਰ ਤਾਂ ਆਪਾਂ ਸੰਨੀ ਕਰਕੇ ਬਸ ਤੂੜੀ ਦੀ ਇਹਦੇ ਨਾਲ ਹੀ ਬਸ ਉੱਤੋਂ ਆਪਾਂ ਜਿਹੜਾ ਕਿ ਆਟਾ ਭੁੱਕ ਕੇ ਐਂ ਖਾ ਲੈਂਦੇ ਆ ਪਸ਼ੂ। ਸਾਰੇ ਪਸ਼ੂ ਸੂਣ ਵਾਲੇ ਆ, ਬਸ ਇੱਕ ਗਾਂ ਜਿਹੜੀ ਆਪਾਂ ਨੂੰ ਦੁੱਧ ਦਿੰਦੀ ਹੈ ਅਤੇ ਬਾਕੀ ਹਰਾ ਚਾਰਾ ਇਹਨਾਂ ਨੂੰ ਪਾਈ ਜਾਂਦੇ ਹਾਂ। ਅਤੇ ਆਪਾਂ ਸੰਨੀ ਰਲਾ ਕੇ ਅਤੇ ਸਾਰੇ ਪਸ਼ੂ ਹੁਣ ਆਪਾਂ ਬੰਨ੍ਹਦੇ ਹਾਂ, ਤੁਸੀਂ ਦੇਖ ਸਕਦੇ ਹੋ। ਆਹ ਵੀ ਆਪਣੀ ਮੱਝ ਜਿਹੜੀ ਸੂਣ ਵਾਲੀ ਹੈ ਅਤੇ ਜਿਹੜੀ ਦੂਜੇ ਨੰਬਰ ਵਾਲੀ ਹੁਣ ਆਊਗੀ, ਅਤੇ ਆਹ ਵੀ ਇਹਦਾ ਵੀ ਮਤਲਬ 2-2.5 ਮਹੀਨੇ ਰਹਿ ਗਏ, ਆਹ ਵੀ ਸੂਣ ਵਾਲੀ ਹੈ। ਇਹ ਤੋਂ ਬਾਅਦ ਇੱਕ ਹੋਰ ਮੱਝ ਆਊਗੀ, ਆਹ ਵੀ ਸੂਣ ਵਾਲੀ ਹੈ। ਆਹ ਆਪਣੀ ਜਿਹੜੀ ਹੁਣ ਵਾਲੀ ਜਿਹੜੀ ਮੱਝ ਆਉਂਦੀ ਹੈ, ਆਹ ਆਪਣੀ ਪਹਿਲਣ ਮੱਝ ਆ। ਤੁਸੀਂ ਦੇਖ ਸਕਦੇ ਹੋ ਕਿ ਕੱਦ ਕਾਠ ਦੀ ਠੀਕ ਹੈ, ਕਿਰਾਂ ਪਹਿਲਣ ਆ। ਅਤੇ ਇਹਦਾ ਵੀ ਸੂਣ ਦੇ ਵਿੱਚ ਮਤਲਬ ਥੋੜ੍ਹਾ ਟਾਈਮ ਹੀ ਰਹਿ ਗਿਆ, ਮਹੀਨੇ ਤੋਂ ਵੀ ਘੱਟ ਹੀ ਰਹਿ ਗਿਆ। ਅਤੇ ਹੁਣ ਜਿਹੜੀ ਵੱਛੀ ਛੱਡਾਂਗੇ ਆ, ਬਹੁਤ ਹੀ ਛੜਾ ਮਾਰਦੀ, ਸਿੱਧੀ ਆ ਕੇ ਦਾਣੇ ਵਾਲੀ ਪੇਟੀ ਕੋਲੇ ਉੱਥੇ ਲੱਗ ਜਾਂਦੀ ਹੈ। ਪਤਾ ਨਹੀਂ ਇਹਨੂੰ ਕੀ ਪਤਾ ਲੱਗਦਾ, ਉੱਥੋਂ ਖੋਲ੍ਹਦੇ ਹਾਂ ਕਿੱਲੇ ਤੋਂ ਆ ਕੇ ਅਤੇ ਇੱਥੇ ਲੱਗ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ, ਭੱਜੀ ਫਿਰਦੀ ਹੈ ਅਤੇ ਗਾਂ ਨੂੰ ਨਹੀਂ ਬੰਨ੍ਹਣ ਦਿੰਦੀ। ਹੁਣ ਬੰਨ੍ਹ ਕੇ ਆਪਾਂ ਇਹਦੇ ਕਿੱਲੇ ਨਾਲ ਬੰਨ੍ਹ ਦਿਆਂਗੇ।
ਤੇ ਪਾ ਕੇ ਆਪਾਂ ਪਸ਼ੂਆਂ ਨੂੰ ਨੀਰਾ ਚਾਰਾ ਤੇ ਹੋ ਗਏ ਆਪਾਂ ਵਿਹਲੇ। ਤੇ ਕਰਦੇ ਹਾਂ ਆਪਾਂ ਦੂਜਾ ਕੰਮ, ਜਿਹੜੀ ਕਿ ਰਸੋਈ ਵਾਲਾ ਵਾਸ਼ ਬੇਸਿਨ ਹੁੰਦਾ, ਉਹਦੀ ਜਿਹੜੇ ਥੱਲੇ ਪੈਪ ਹੁੰਦੀ ਹੈ, ਉਹਦੇ 'ਚ ਬਹੁਤ ਹੀ ਜ਼ਿਆਦਾ ਜਿਲਬ ਲੱਗੀ ਪਈ ਸੀ। ਇਹਦਾ ਕਰਕੇ ਜਿਹੜਾ ਕਿ ਪਾਣੀ ਥੱਲੇ ਡਿੱਗਣ ਲੱਗ ਜਾਂਦਾ। ਇਹਨੂੰ ਆਪਾਂ ਮਹੀਨਾ 2 ਮਹੀਨੇ ਬਾਅਦ ਸਾਫ਼ ਸਫਾਈ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਜਿਹੜੀ ਜਿਲਬ ਉਹ ਜੰਮ ਜਾਂਦੀ ਹੈ। ਤੇ ਇਹਦੀ ਆਪਾਂ ਕਰਦੇ ਹਾਂ ਸਾਫ਼ ਸਫਾਈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗੰਦੀ ਹੋਈ ਪਈ ਆ। ਆਪਾਂ ਸਾਰਿਆਂ ਦੀ ਸਾਫ਼ ਸਫਾਈ ਕਰਦੇ ਹਾਂ ਤੇ ਆਪਾਂ ਪਾਣੀ ਨਾਲ ਇਹਨੂੰ ਸਾਫ਼ ਕਰਾਂਗੇ। ਪਹਿਲਾਂ ਆਪਾਂ ਬਾਹਰੋਂ ਵਧੀਆ ਸਾਫ਼ ਕਰ ਲਾਂਗੇ, ਫਿਰ ਇਹਦੇ ਵਿੱਚ ਆਪਾਂ ਡੰਡਾ ਪਾ ਕੇ ਫਿਰ ਸਾਫ਼ ਕਰਾਂਗੇ ਤੇ ਸਰਫ ਨਾਲ ਵਿੱਚ ਧੋ ਕੇ ਸਮਾਰ ਕੇ ਤੇ ਵਧੀਆ ਕਰ ਦਿਆਂਗੇ। ਤੇ ਇਹਦੀ ਸਾਫ਼ ਸਫਾਈ ਆਪਾਂ ਨੂੰ ਮਹੀਨਾ 2 ਮਹੀਨੇ ਮਤਲਬ ਬਾਅਦ ਆਪਾਂ ਨੂੰ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਿਲਬ ਜੰਮ ਜਾਂਦੀ ਹੈ ਚੀਜ਼ਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਉਹਦੀ ਸਾਫ਼ ਸਫਾਈ ਕਰਤੀ ਤੇ ਮਹੀਨੇ 2 ਮਹੀਨਿਆਂ ਬਾਅਦ ਇਹਦੀ ਜਿਹੜੀ ਕਿ ਸਾਫ਼ ਸਫਾਈ ਕਰਨੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਆਪਣੇ ਜਿਹੜੇ ਦਾਲ ਸਬਜ਼ੀ ਆਪਾਂ ਵਿੱਚ ਹੀ ਡੋਲ੍ਹ ਦਿੰਦੇ ਹਾਂ, ਤਾਂ ਕਰਕੇ ਆ ਜਿਲਬ ਜੰਮ ਜਾਂਦੀ ਹੈ।
ਕੀ ਕਰੀ ਜਾਂਦੇ ਹੋ? ਹਮਰਾਜ, ਇੱਧਰ ਚੱਕੋ। ਬਾਏ। ਇਹਦੇ ਨਾਲ ਨਹੀਂ ਖੇਡਦਾ। ਯੁੱਧਵੀਰ ਗਿਆ।
ਤੇ ਉਹ ਤੋਂ ਬਾਅਦ ਹੋ ਗਿਆ ਆਪਣਾ ਸ਼ਾਮ ਦਾ ਟਾਈਮ ਨੀਰਾ ਚਾਰਾ ਵੱਢਣ ਦਾ। ਉਹ ਤੋਂ ਬਾਅਦ ਆਪਾਂ ਆ ਗਏ ਖੇਤ। ਖੇਤ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਘਾਹ ਹੋਇਆ ਪਿਆ। ਆਪਾਂ ਕਿਰਾਂ ਤਾਂ ਇੱਕ ਵਾਰ ਤਾਂ ਘਾਹ ਹੀ ਪਾਉਣੇ ਆ ਪਸ਼ੂਆਂ ਨੂੰ, ਦੂਜਾ ਆਪਾਂ ਵੱਢਣ ਨਹੀਂ ਲੱਗਿਆ ਹਰਾ ਚਾਰਾ। ਬਹੁਤ ਹੀ ਵਧੀਆ ਵੱਡਾ ਵੱਡਾ ਘਾਹ ਹੋਇਆ ਪਿਆ। ਆਪਾਂ ਘਾਹ ਦੀਆਂ ਵੱਢ ਕੇ 4-5 ਪੰਡਾਂ ਆ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਪਸ਼ੂ ਖਾਂਦੇ ਆ। ਤੇ ਜਾ ਕੇ ਆਪਾਂ ਪਸ਼ੂਆਂ ਨੂੰ ਪਾ ਦਿਆਂਗੇ। ਤੁਸੀਂ ਦੇਖ ਸਕਦੇ ਹੋ। ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।